ਜਿਹੜਾ ਅੱਜ ਮੈਂ ਨਾਸ਼ਤਾ ਤਿਆਰ ਕਰਨ ਲੱਗੀ ਹਾਂ ਨਾ, ਤੇ ਮੈਨੂੰ ਉਮੀਦ ਹੈ ਵੀ ਦੇਖ ਕੇ ਕੁੜੀਓ ਤੁਸੀਂ ਜ਼ਰੂਰ ਬਣਾਓਗੀਆਂ, ਠੀਕ ਹੈ। ਤੁਸੀਂ ਜੋ ਵੀ ਕੰਮ ਕਰਦੇ ਹੋ ਛੱਡੋ ਪਰਾਂ ਤੇ ਤੁਸੀਂ ਆਪਣਾ ਮੋਬਾਈਲ ਚੱਕੋ ਤੇ ਮੇਰਾ Health Harbal 213 channel ਖੋਲੋ ਤੇ ਅੱਜ ਦਾ ਨਾਸ਼ਤਾ ਤਿਆਰ ਕਰਨਾ ਤੁਸੀਂ ਦੇਖੋ ਵੀ ਆਪਾਂ ਕਿਵੇਂ ਕਰਨਾ ਹੈਗਾ। ਇੱਕ ਵਾਰੀ ਬਣਾ ਲਿਆ ਨਾ ਤੇ ਮੈਨੂੰ ਪੂਰੀ ਪੂਰੀ ਉਮੀਦ ਹੈ ਵੀ ਤੁਸੀਂ ਉਂਗਲਾਂ ਚੱਟਣ ਤੇ ਮਜਬੂਰ ਹੋ ਜਾਓਗੇ, ਐਡਾ ਵਧੀਆ ਤੇ ਸਵਾਦਿਸ਼ਟ ਬਣੂਗਾ, ਠੀਕ ਹੈ ਜੀ। ਆਪਾਂ ਜਿਹੜਾ ਕੁਝ ਬਣਾਇਆ ਉਹ ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰਦੇ ਹੁੰਦੇ ਹੋ। ਆਪਣੀ ਵੀਡੀਓ ਨੂੰ ਤੁਸੀਂ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ। ਅਗਰ ਕਿਸੇ ਨੂੰ ਨਾ ਪਸੰਦ ਆਵੇ ਤਾਂ ਕੋਈ ਗੱਲ ਨਹੀਂ, ਡਿਸਲਾਈਕ ਵੀ ਕਰ ਸਕਦੇ ਹੋ, ਤੁਹਾਨੂੰ ਪੂਰਾ ਪੂਰਾ ਅਧਿਕਾਰ ਹੈ ਇਸ ਦਾ, ਠੀਕ ਹੈ ਜੀ। ਅੱਜ ਆਪਾਂ ਕੀ ਕੀਤਾ ਜੀ, ਮੈਂ ਚੱਕਿਆ ਫਰਾਈ ਪੈਨ ਤੇ ਫਰਾਈ ਪੈਨ ਦੇ ਵਿੱਚ ਪਾਇਆ ਜੀ ਨਾਰੀਅਲ ਦਾ ਤੇਲ ਥੋੜਾ ਜਿਹਾ ਤੇ ਵਿੱਚ ਪਾਤਾ ਜੀਰਾ ਤੇ ਵਿੱਚ ਪਾਤੇ ਪਿਆਜ਼। ਮੈਂ ਆਖਿਆ ਮਨਾ ਸੋਹਣਾ ਜਿਹਾ ਬਣਾ ਲਾ ਨਾਸ਼ਤਾ, ਨਾਸ਼ਤਾ ਸੋਹਣਾ ਜਿਹਾ ਬਣਾ ਕੇ ਤੇ ਜੇ ਫਿਰ ਸੋਹਣਾ ਜਿਹਾ ਦਿਨ ਨਿਕਲ ਜਾਂਦਾ ਹੈਗਾ। ਖਸਮਾਂ ਨੂੰ ਖਾਏ, ਸਾਰਾ ਕੰਮ ਖੜਾ ਰਹਿ ਕੇ ਦੇਖੀ ਜਾਊਗੀ ਜਿਹੜਾ ਕੁਝ ਹੋਊਗਾ। ਇੱਕ ਵਾਰੀ ਆਪਾਂ ਗੰਢੇ, ਟਮਾਟਰ ਤੇ ਹਰੀਆਂ ਮਿਰਚਾਂ ਚੱਕ ਲਈਆਂ। ਹਰੀਆਂ ਮਿਰਚਾਂ ਚੱਕ ਕੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਕੀ ਕਰਨਾ ਹੈਗਾ ਜੀ, ਭੁੰਨ ਲੈਣਾ। ਤੁਸੀਂ ਜਦੋਂ ਵੀ ਫੋਨ ਚੱਕਦੇ ਹੋ ਨਾ, Health Harbal 213 channel ਖੋਲ੍ਹ ਲਿਆ ਕਰੋ, ਤੁਹਾਨੂੰ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲੂਗਾ, ਠੀਕ ਹੈ ਜੀ। ਮੇਰਾ ਮਕਸਦ ਇਹੀ ਰਹਿੰਦਾ ਵੀ ਮੈਂ ਤੁਹਾਨੂੰ ਚੰਗੀ ਤੋਂ ਚੰਗੀ, ਵਧੀਆ ਤੋਂ ਵਧੀਆ ਚੀਜ਼ ਸਿਖਾਵਾਂ, ਸੌਖੇ ਤਰੀਕੇ ਨਾਲ ਤੇ ਥੋੜਾ ਜਿਹਾ ਸਸਤੇ ਤਰੀਕੇ ਨਾਲ ਵੀ, ਜਿਹੜਾ ਆਪਣੇ ਪੈਸੇ ਵੀ ਨਾ ਬਾਹਲੇ ਲੱਗਣ, ਖਰਚਾ ਵੀ ਨਾ ਹੋਵੇ, ਬੰਦੇ ਵੀ ਨਾ ਲੜਨ ਵੀ ਭਾਈ ਸਾਤੋਂ ਰੋਜ਼ ਚੀਜ਼ ਮੰਗਾ ਲੈਣੀ। ਉਹ ਆਮ ਚੀਜ਼ਾਂ ਹੁੰਦੀਆਂ, ਆਪਣੇ ਘਰੇ ਪਈਆਂ ਹੁੰਦੀਆਂ, ਤੈਨੂੰ ਪਤਾ ਗਰਮਾ ਸ਼ਰਮੀ ਐਵੇਂ ਹੋ ਜਾਂਦੀ ਹੁੰਦੀ ਹੈ, ਬੰਦੇ ਐਵੇਂ ਗਰਮ ਹੋ ਜਾਂਦੇ, ਤੁਸੀਂ ਤਾਂ ਰੋਜ਼ ਹੀ ਕੜਾਹੀ ਚੜਾਈ ਰੱਖਦੇ ਹੋ। ਆਪਾਂ ਕੜਾਹੀ ਵਾਲਾ ਕੰਮ ਨਹੀਂ ਕਰਨਾ। ਆ ਸਾਰਾ ਕੁਝ ਇਕੱਠਾ ਕਰਕੇ ਆਪਾਂ ਨਮਕ ਮਿਰਚ ਪਾ ਲੈਣਾ, ਬਾਹਲਾ ਇਹਨੂੰ ਤੜਫਾਉਣਾ ਨਹੀਂ ਵਿਚਾਰੇ ਨੂੰ, ਕਿਉਂਕਿ ਜੇ ਜ਼ਿਆਦੇ ਆਪਾਂ ਇਹਨੂੰ ਗੰਢਿਆਂ ਗੁੰਡਿਆਂ ਨੂੰ ਭੁੰਨਾਂਗੀਆਂ ਨਾ ਤਾਂ ਫਿਰ ਇਹ ਹੋਰ ਹੀ ਬੁਝੇ ਜਿਹੇ ਹੋ ਜਾਂਦੇ ਆ ਤੇ ਫਿਰ ਫਲਾ ਜਿਹਾ ਨਹੀਂ ਆਉਂਦਾ ਹੈਗਾ, ਫਿਰ ਹੋਰ ਹੀ ਲੱਗਦੇ। ਜਿੰਨਾ ਚਿਰ ਪਿਆਜ਼ ਹੈ ਨਾ, ਗੰਢਾ ਆਪਣੇ ਜਾੜ ਦੇ ਥੱਲੇ ਨਾ ਆਵੇ ਤੇ ਓਨਾ ਚਿਰ ਹੋਰ ਹੀ ਲੱਗੀ ਜਾਂਦਾ ਵੀ ਅੱਜ ਕੁਝ ਖਾਧਾ ਨਹੀਂ ਹੈਗਾ, ਹਨਾ। ਇਸ ਕਰਕੇ ਤੁਸੀਂ ਘਰੋਂ ਹੀ ਵਧੀਆ ਚੰਗੇ ਚੰਗੇ ਨਾਸ਼ਤੇ ਤਿਆਰ ਕਰਿਆ ਕਰੋ। ਆਹ ਲਓ ਜੀ, ਆਪਾਂ ਕੀ ਕੀਤਾ, ਇਹਨੂੰ ਥੋੜਾ ਜਿਹਾ ਇਹਨੂੰ ਮਤਲਬ ਰਚਾ ਜੇ ਲਿਆ ਨਮਕ ਮਿਰਚ ਮਸਾਲਾ ਇਹਦੇ ਵਿੱਚ ਤੇ ਆਪਾਂ ਇਹਨੂੰ ਕੱਦੂਕਸ ਕਰ ਲਿਆ ਪਨੀਰ ਨੂੰ ਥੋੜਾ ਜਿਹਾ। ਇੱਕ ਇੱਕ ਡਲਾ ਜਿਹਾ ਪਨੀਰ ਦਾ ਲੈ ਲਓ। ਜਿਨ੍ਹਾਂ ਦੇ ਪਸ਼ੂ ਘਰੇ ਰੱਖੇ ਆ, ਤੁਸੀਂ ਰਾਤ ਨੂੰ ਪਨੀਰ ਬਣਾ ਕੇ ਤੇ ਜਮਾ ਦਿਓ ਤੇ ਸਵੇਰੇ ਨਾਸ਼ਤਾ ਤਿਆਰ ਕਰਨਾ ਬੜਾ ਹੀ ਸੌਖਾ ਲੱਗਦਾ। ਇਹਨੂੰ ਨਾ ਜਵਾਕਾਂ ਨੂੰ ਤੁਸੀਂ ਬ੍ਰੈਡਾਂ ਬਰੂਡਾਂ 'ਚ ਪਾ ਕੇ ਵੀ ਦੇ ਸਕਦੇ ਹੋ, ਰੋਟੀਆਂ 'ਚ ਪਾ ਕੇ ਵੀ ਦੇ ਸਕਦੇ ਹੋ। ਭਾਈ ਮੈਂ ਬ੍ਰੈਡ ਬਰੁੱਡ ਘੱਟ ਹੀ ਖਾਂਦੀ ਹੁੰਦੀ ਹਾਂ। ਤੇ ਮੈਂ ਆਹ ਲਓ ਜੀ ਕੱਦੂਕਸ ਕੀਤਾ ਪਲੇਟ ਦੇ ਵਿੱਚ। ਦੂਜੇ ਪਾਸੇ ਮੇਰੇ ਤੋਂ ਕੈਮਰਾ ਨਹੀਂ ਘੁਮਾਇਆ ਜਾਂਦਾ, ਕੱਲੀ ਜਾਣੀ ਹੈ, ਇੱਕ ਪਾਸੇ ਕੈਮਰਾ ਲਾ ਲੈਂਦੀ ਹੈ, ਬਸ ਦੂਜੇ ਪਾਸੇ ਕੰਮ ਕਰਦੀ ਹਾਂ, ਫਿਰ ਉਹ ਦਿਖਦਾ ਨਹੀਂਗਾ, ਬਸ ਫੋਕਸ ਹੋ ਜਾਂਦਾ ਆਪਣੇ ਫਰਾਈ ਪੈਨ ਦੇ ਉੱਤੇ, ਠੀਕ ਹੈ ਜੀ। ਆਹ ਚੱਕੋ ਜੀ, ਆਪਾਂ ਸਾਰਾ ਕੁਝ ਕਰਕੇ ਨਾ ਇਹਨੂੰ ਤੇ ਇਹਦੇ ਵਿੱਚ ਪਾ ਲਿਆ ਕੱਦੂਕਸ ਕਰਕੇ ਪਨੀਰ ਤੇ ਵਿੱਚ ਇੱਕ ਡਲੀ ਜੀ ਰਹਿ ਗਈ, ਮੈਂ ਕਿਹਾ ਮਨਾ ਐਂ ਸਿੱਟ ਦੇ, ਇਹ ਜਦੋਂ ਜਾੜ ਥੱਲੇ ਆਊਗੀ ਤੇ ਪਨੀਰ ਦਾ ਵੱਖਰਾ ਹੀ ਸਵਾਦ ਆਊਗਾ। ਤੇ ਇਸੇ ਤਰ੍ਹਾਂ ਤੁਸੀਂ ਕਰਿਆ ਕਰੋ। ਜਿਹੜੇ ਜਿਹੜੇ ਮੇਰੀ ਵੀਡੀਓ ਤੇ ਭਾਈ ਕਮੈਂਟ ਤੁਸੀਂ ਸੋਹਣੇ ਸੋਹਣੇ ਕਰਦੇ ਹੋ, ਤੁਹਾਡਾ ਤਹਿ ਦਿਲ ਤੋਂ ਲੱਖ ਲੱਖ ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਤੁਸੀਂ ਬੜੇ ਮਿੱਠੇ ਮਿੱਠੇ ਕਮੈਂਟ ਕਰਦੇ ਹੋ ਮੇਰੀ ਵੀਡੀਓ ਤੇ, ਤੇ ਮੈਨੂੰ ਬੜਾ ਹੀ ਪਿਆਰਾ ਲੱਗਦਾ ਹੈਗਾ ਤੇ ਦਿਲ ਤੋਂ ਤੁਹਾਨੂੰ ਪਿਆਰ ਹੈ ਜੀ, ਲਵ you ਹੈ ਜੀ ਸਾਰਿਆਂ ਨੂੰ ਦਿਲ ਤੋਂ ਮੇਰਾ।
ਤੇ ਆਹ ਲਓ ਜੀ, ਆਪਾਂ ਭੁਰਜੀ ਤਾਂ ਲਈ ਬਣਾ ਤੇ ਦੂਜੇ ਪਾਸੇ ਆਪਾਂ ਤਵੀ ਰੱਖੀ ਤੇ ਮੈਂ ਕਹਿੰਦੀ ਹਾਂ ਤਵੀ ਦਾ ਬੜਾ ਸ਼ੌਂਕ ਚੜ੍ਹਿਆ ਵੀ ਇਹ 'ਤੇ ਨਾ ਤਿੰਨ ਚਾਰ ਪਰੌਂਠੇ ਪੈ ਜਾਂਦੇ ਨੇ ਤੇ ਰੋਟੀਆਂ ਵੀ ਤਿੰਨ ਚਾਰ ਪੈ ਜਾਂਦੀਆਂ। ਇਹਦੇ ਬਹਾਨੇ ਨਾਲ ਆਪਣੀ ਰੋਟੀ ਛੋਟੀ ਬਣ ਜਾਂਦੀ ਹੈ, ਨਹੀਂ ਆਪਣੀ ਤਾਂ ਜਮਾਂ ਤਵੇ ਦੇ ਮੇਚ ਦੀ ਹੁੰਦੀ ਹੈ, ਮੇਰੇ ਤੋਂ ਛੋਟੀ ਰੋਟੀ ਨਹੀਂ ਬਣਦੀ। ਤੇ ਤਵੀ ਦੇ ਚਾਅ 'ਚ ਮੈਂ ਕਹਿ ਦਿੰਦੀ ਚੱਲ ਤਿੰਨ ਚਾਰ ਤਾਂ ਪੈਣ, ਐਂ ਤਾਂ ਲੱਗੇ ਵੀ ਤਵੀ ਆ, ਤਵਾ ਤਾਂ ਨਾ ਲੱਗੇ। ਜੇ ਹੁਣ ਇੱਕ ਰੋਟੀ ਵੱਡੀ ਸਾਰੀ ਬਣਾ ਕੇ ਪਾਤੀ ਤਾਂ ਉਹ ਤਵਾ ਲੱਗਣ ਲੱਗ ਜੂਗਾ। ਇਸ ਕਰਕੇ ਭਾਈ ਦੋ ਆਹ ਪਾਤੀਆਂ ਤੇ ਇੱਕ ਥੋੜ੍ਹਾ ਜਿਹਾ ਇੱਧਰ ਥਾਂ ਕਰਕੇ ਤਿੰਨ ਤਾਂ ਪੈ ਹੀ ਜਾਣਗੀਆਂ। ਕੁੜੀਆਂ ਪਕਾਉਣ ਤਾਂ ਚਾਰ ਪੈ ਜਾਂਦੀਆਂ, ਮੇਰੀਆਂ ਤਾਂ ਤਿੰਨ ਹੀ ਪੂਰੀਆਂ ਆਉਂਦੀਆਂ। ਤੇ ਆਪਾਂ ਬਣਾ ਲਏ ਜੀ ਪਰੌਂਠੇ, ਠੀਕ ਹੈ। ਬਹੁਤ ਸੋਹਣੇ ਰੜੇ ਰੜੇ ਪਰੌਂਠੇ ਬਣਦੇ ਆ, ਤਵੀ ਵਧੀਆ ਇਹ। ਮੈਨੂੰ ਕਈ ਭੈਣਾਂ ਪੁੱਛਦੀਆਂ ਨੇ ਤੁਸੀਂ ਕਿੱਥੋਂ ਲਈ ਹੈ ਜੀ? ਆਪਣੇ ਬਾਜ਼ਾਰ 'ਚੋਂ ਹੀ ਤਵੀ ਮਿਲੀ ਹੈ, ਕੋਈ ਔਨਲਾਈਨ ਨਹੀਂ ਲਈ ਹੈਗੀ। ਮੈਂ ਸਾਰੀਆਂ ਤੋਂ, ਮੇਰੇ ਤੋਂ ਨਾ ਜਵਾਬ ਨਹੀਂ ਦਿੱਤਾ ਜਾਂਦਾ ਕਮੈਂਟ ਦਾ, ਕਿਉਂਕਿ ਬਿਜੀ ਇੰਨਾ ਹੋ ਜਾਈਦਾ ਹੈਗਾ। ਤੁਹਾਨੂੰ ਪਤਾ ਹੁਣ ਆਹ ਸੀਜ਼ਨ ਬਹੁਤ ਪੰਜੀਰੀਆਂ ਪੰਜੂਰੀਆਂ ਦਾ, ਪਿੰਨੀਆਂ ਦਾ ਚੱਲਿਆ ਪਿਆ। ਤੁਹਾਨੂੰ ਵੀ ਪਤਾ ਹੀ ਹੈ ਵੀ ਆਪਣੀਆਂ ਪੰਜੀਰੀਆਂ ਪਿੰਨੀਆਂ ਸਾਰੀਆਂ ਬਾਹਰ ਜਾਂਦੀਆਂ ਨੇ, ਹੈ ਨਾ, ਤੇ ਆਲ ਇੰਡੀਆ ਦੇ ਵਿੱਚ ਵੀ ਜਾਂਦੀਆਂ ਨੇ ਜੀ, ਜੋ ਜੋ ਮੰਗਾਉਂਦੇ ਨੇ। ਤੇ ਸ਼ੂਗਰ ਦੀ ਪੰਜੀਰੀ ਹੋ ਗਈ ਜੀ, ਜੋੜਾਂ ਦਰਦ ਦੀ, ਗਠੀਆ ਵਾ ਦੀ, ਕੋਈ ਯੂਰਿਕ ਐਸਿਡ ਦੀ, ਹੈ ਨਾ, ਤੇ ਪਿੰਨੀਆਂ ਹੋ ਗਈਆਂ ਜੀ, ਬਹੁਤ ਖੋਏ ਦੀਆਂ, ਗੂੰਦ ਦੀਆਂ ਪਿੰਨੀਆਂ ਤਿਆਰ ਕਰਦੇ ਹਾਂ ਆਪਾਂ। ਤੇ ਉਹ ਤਿਆਰ ਕਰਦੇ ਤੇ ਉਹਨਾਂ 'ਚ ਟਾਈਮ ਮੇਰਾ ਬੀਤ ਜਾਂਦਾ ਜੀ, ਤੇ ਮੁੜ ਕੇ ਮੇਰੇ ਤੋਂ ਜਵਾਬ ਨਹੀਂ ਦਿੱਤਾ ਜਾਂਦਾ। ਇਸ ਕਰਕੇ ਮੈਂ ਸੋਚਿਆ ਵੀ ਵੀਡੀਓ ਦੇ ਵਿੱਚ ਜਵਾਬ ਦੇ ਦਿਆਂ ਤੁਹਾਨੂੰ। ਇਹ ਇੱਥੋਂ ਸ਼ਹਿਰ 'ਚੋਂ ਹੀ ਲਈ ਹੈ ਜੀ ਆਪਾਂ। ਤੇ ਆਹ ਲਓ ਜੀ, ਆਪਣੇ ਹੋ ਗਏ ਪਰੌਂਠੇ ਤਿਆਰ। ਪਰੌਂਠੇ ਵਧੀਆ ਰੜੀ ਜਾਂਦੇ ਆ, ਮੈਂ ਕਹਿੰਦੀ ਹਾਂ ਜਲੇਬੀਆਂ ਵਰਗਾ ਸਵਾਦ ਆਊਗਾ, ਪੂਰੇ ਰਾੜ ਰਾੜ ਕੇ। ਅਖੇ ਉਹ ਦੇਖੀ ਨਾ ਉਹਦੇ ਕਹਿਣ ਤਰ੍ਹਾਂ, ਅਖੇ ਤੈਨੂੰ ਲੌਂਗ ਇਲਾਇਚੀਆਂ ਵਾਲੀ ਬੱਲੀਏ ਚਾਹ ਪਿਆਵਾਂਗੇ, ਕਦੇ ਆਈਂ ਸਾਡੇ ਹੋਟਲ ਤੇ, ਤੇ ਪਰੌਂਠੇ ਰਾੜ ਰਾੜ ਕੇ ਖਵਾਵਾਂਗੇ, ਹੈ ਨਾ। ਉਹ ਗੱਲ ਹੈ ਭਾਈ। ਤੇ ਆਪਾਂ ਤੁਸੀਂ ਘਰੇ ਆਓ ਤੇ ਪਰੌਂਠੇ ਰਾੜ ਰਾੜ ਕੇ ਤੁਹਾਨੂੰ ਵੀ ਖਵਾਵਾਂਗੇ। ਤੇ ਆਪਣਾ ਹੋ ਗਿਆ ਜੀ ਤਿਆਰ ਸਾਰਾ ਕੁਛ, ਠੀਕ ਹੈ, ਪਰੌਂਠੇ ਬਣ ਗਏ। ਮੈਂ ਕਹਿੰਦੀ ਹਾਂ ਜੀ ਜਾਨ ਲਾ ਕੇ ਆਪਾਂ ਵਧੀਆ ਤਸੱਲੀ ਨਾਲ ਪਰੌਂਠੇ ਬਣਾਏ ਨੇ ਤੇ ਵਧੀਆ ਰਾੜ ਰਾੜ ਕੇ ਬਣਾਏ ਆ। ਕਈ ਮੇਰੀਆਂ ਭੈਣਾਂ ਕਮੈਂਟ ਕਰਦੀਆਂ, ਕਹਿੰਦੀਆਂ ਹਾਂਜੀ ਅਸੀਂ ਸਿੱਖ ਗਏ ਕੱਚੀਆਂ ਪਰੌਂਠੀਆਂ ਬਣਾਉਣੀਆਂ। ਸਹੁਰੀਓ, ਦੇਖ ਤਾਂ ਲਓ ਕੱਚਾ ਪਾਸਾ ਕਿਹੜੇ ਪਾਸੇ ਹੈ। ਵਿਚਾਰੀਆਂ ਨੂੰ ਘਰੇ ਕੋਈ ਕੰਮ ਨਹੀਂ ਹੁੰਦਾ, ਫਿਰ ਉਹ ਨਾ ਕੀ ਕਰਨ, ਉਹਨਾਂ ਦੇ ਵੱਸ ਦੀ ਗੱਲ ਨਹੀਂ ਹੁੰਦੀ। ਚਲੋ ਕੋਈ ਨਹੀਂ ਪੁੱਤ, ਤੁਸੀਂ ਵੀ ਸਿਆਣੀਆਂ, ਹੈ ਨਾ। ਆਹ ਲਓ ਜੀ, ਆਪਾਂ ਕਾਗਜ਼ ਜਿਹਾ ਰੱਖਿਆ ਪਲੇਟ ਦੇ ਉੱਤੇ, ਪੂਰਾ ਸ਼ੌਂਕ ਜਮਾਉਣਾ ਜੀ, ਜਿਵੇਂ ਉਹ ਆਪਾਂ ਨੂੰ ਦਿੰਦੇ ਹੁੰਦੇ ਨੇ ਕਾਗਜ਼ ਜਿਹਾ ਧਰ ਕੇ। ਲਓ ਜੀ, ਆਹ ਤਾਂ ਮੈਂ ਮੰਨਤ ਦਾ ਕਰਤਾ ਟਿਫਨ ਪੈਕ, ਵਿੱਚ ਹੀ ਭੁਰਜੀ ਧਰਤੀ, ਸਾਰਾ ਕੁਛ ਵਿੱਚ ਹੀ ਧਰਤਾ। ਇਹ ਮੰਨਤ ਦਾ ਟਿਫਨ ਪੈਕ ਹੋ ਗਿਆ ਜੀ। ਤੇ ਲਓ ਜੀ, ਆਹ ਆਪਣਾ ਪਰੌਂਠਾ ਰਹਿ ਗਿਆ ਤੇ ਇਹਨੂੰ ਆਪਾਂ ਪਰੌਂਠੇ ਨੂੰ ਚੱਕ ਕੇ ਤੇ ਇਹਦਾ ਵੀ ਆਪਾਂ ਕਰਦੇ ਆ ਬੰਨ ਸੁੱਭ ਵੀ ਇਹਦਾ ਕਰਨਾ ਕੀ ਹੈ, ਤੁਹਾਨੂੰ ਮੈਂ ਹੁਣੀ ਦਿਖਾਉਣੀ ਹੈ। ਤੁਸੀਂ ਵੀਡੀਓ ਦੇ ਨਾਲ ਜੁੜੇ ਰਿਹਾ ਕਰੋ, ਆਪਣੀ ਨਾਲ ਵੀਡੀਓ ਦੇਖਦੇ ਰਿਹਾ ਕਰੋ। ਲਓ ਜੀ, ਪਰੌਂਠਾ ਆਪਣਾ ਰੜ ਗਿਆ ਇਹ, ਠੀਕ ਹੈ। ਮੈਂ ਵੀ ਜੀ ਲਾ ਲਿਆ ਕਿਉਂਕਿ ਮੈਂ ਟਿਫਨ ਤਿਆਰ ਕਰਨ ਲੱਗ ਗਿਆ। ਦੇਖੋ ਕਿੰਨਾ ਕੁਰਕਰਾ ਕੁਰਕਰਾ ਜਿਹਾ ਬਣਿਆ ਹੈਗਾ। ਤੇ ਹੁਣ ਇਹ ਤੇ ਰੱਖ ਲਈ ਜੀ ਭੁਰਜੀ, ਤੇ ਆਪਾਂ ਰੋਲ ਬਣਾ ਕੇ ਤੇ ਹੁਣ ਖਾਵਾਂਗੇ ਜੀ। ਓਕੇ ਜੀ, ਬਾਏ ਬਾਏ।